ਹਾਂਜੀ, ਕੀ ਹਾਲ ਚਾਲ ਆ ਦੋਸਤੋ? Welcome ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 9.25 ਕਿੱਲੇ ਜਲਾਲਾਬਾਦ ਏਰੀਏ ਦੇ ਵਿੱਚ ਜ਼ਮੀਨ ਵਿਕਾਊ ਲੈ ਕੇ ਆਏ ਆ ਜੀ, ਤੇ ਬਾਕੀ ਲਿੰਕ ਰੋਡ ਦੇ ਉੱਤੇ ਜ਼ਮੀਨ ਆ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਦੇਖਣ ਤੋਂ ਪਹਿਲਾਂ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਜੇਕਰ ਇਸ ਤਰ੍ਹਾਂ ਦੀ ਤੁਸੀਂ ਵੀ ਕੋਈ ਖੇਤੀ ਮਸ਼ੀਨਰੀ ਜਾਂ ਜ਼ਮੀਨ ਦੀ ਐਡ ਲਗਾਉਣਾ ਚਾਹੁੰਦੇ ਹੋ, ਤਾਂ ਆਪਣਾ WhatsApp number screen ਤੇ ਚੱਲ ਰਿਹਾ, 4 ਤੋਂ 5 ਫੋਟੋਆਂ, ਵੀਡੀਓ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੁਹਾਡੀ ਐਡ 1-2 ਦਿਨਾਂ ਦੇ ਅੰਦਰ ਅੰਦਰ ਲੱਗ ਜੂਗੀ। ਬਾਕੀ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਆਪਦੀ ਜ਼ਿੰਮੇਵਾਰੀ ਕਾਗਜ਼ਾਂ ਦੀ ਤੁਹਾਡੀ ਹੋਊਗੀ ਤੇ ਜ਼ਿੰਮੇਵਾਰੀ ਤੇ ਆਪਦੀ ਤੇ ਖਰੀਦ ਸਕਦੇ ਹੋ, ਜਾਂਚ ਪੜਤਾਲ ਕਰਕੇ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ। ਜਿਹੜੀ ਇਹ ਜ਼ਮੀਨ ਹੈਗੀ ਹੈ ਜੀ, ਇਹ ਹੈਗੀ ਜੀ 9.25 ਕਿੱਲੇ ਜ਼ਮੀਨ ਵਿਕਾਊ ਆ ਜਲਾਲਾਬਾਦ ਪੱਛਮੀ ਦੇ ਵਿੱਚ। 2 ਕਿੱਲੇ ਲਿੰਕ ਰੋਡ ਤੋਂ ਦੂਰ ਆ ਜੀ ਤੇ ਦੋਵੇਂ ਪਾਸੇ ਲਿੰਕ ਰੋਡ ਲੱਗਦੇ ਆ। ਨਹਿਰੀ ਪਾਣੀ ਹੈ ਜੀ, ਪੱਕਾ ਖਾਲ ਜ਼ਮੀਨ ਦੇ ਵਿੱਚ ਦੀ ਲੰਘਦਾ। ਮੋਟਰ ਕਨੈਕਸ਼ਨ, ਮੋਟਰ ਸਮੇਤ ਕਨੈਕਸ਼ਨ ਵੀ ਹੈ ਜੀ, ਪੱਕਾ ਕਨੈਕਸ਼ਨ ਆ ਤੇ ਇੱਕ ਐਕਸਟਰਾ ਬੋਰ ਵੀ ਹੈਗਾ ਜੀ ਇਹਦੇ ਵਿੱਚ। ਤੇ ਬਾਕੀ ਜ਼ਮੀਨ ਪੂਰੀ ਉਪਜਾਊ ਆ। ਕਣਕ ਝੋਨੇ ਦੀ ਤੁਹਾਨੂੰ ਫੋਟੋਆਂ ਵੀਡੀਓ ਵਿੱਚ ਚੱਲ ਰਹੀਆਂ, ਦੇਖ ਸਕਦੇ ਹੋ। ਬਾਕੀ ਜ਼ਮੀਨ ਦਾ ਨਕਸ਼ਾ ਵਗੈਰਾ ਵੀ ਨਾਲ ਵੀਰਾਂ ਨੇ ਲਾਇਆ ਹੋਇਆ। ਦੋਵਾਂ ਪਾਸੇ ਸੜਕਾਂ ਲੱਗਦੀਆਂ, 2-2 ਕਿੱਲੇ ਦੂਰ ਆ। ਪੱਕੀ ਪਈ ਵੀ ਤਿੰਨ ਕਰਮਾਂ ਦੀ ਲੱਗਦੀ ਆ। ਬਾਕੀ ਇਹ ਪਿੰਡ ਦੀ ਨਿਆਈ ਆ, ਦਾਣਾ ਮੰਡੀ ਤੋਂ ਸਿਰਫ 2 ਕਿੱਲੇ ਦੂਰ ਆ। ਠੇਕਾ ਇੱਥੇ 90,000 ਰੁਪਈਆ ਚੱਲਦਾ ਤੇ ਜਿਹੜੀ ਇਹਦੀ ਡਿਮਾਂਡ ਆ, ਉਹ ਵੀਰ ਨਾਲ ਫੋਨ ਤੇ ਤੁਸੀਂ ਗੱਲ ਕਰਕੇ ਖਰੀਦ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, 9729937110। ਇਸ ਨੰਬਰ ਤੇ ਸੰਪਰਕ ਕਰਕੇ ਇਹ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜ਼ਮੀਨ ਖਰੀਦਣ ਤੋਂ ਪਹਿਲਾਂ ਜਮ੍ਹਾਂਬੰਦੀ ਵਗੈਰਾ, ਨੰਬਰ ਵਗੈਰਾ ਤੁਸੀਂ ਆਪਦੇ ਚੈੱਕ ਕਰਕੇ ਫਿਰ ਖਰੀਦਣਾ। ਤੇ ਬਾਕੀ ਜਿਹੜੀ ਕੋਈ ਹੋਰ ਜਾਣਕਾਰੀ ਲੈਣੀ ਹੋਈ, ਜ਼ਮੀਨ ਬਾਰੇ ਦੇਖਣੀ ਹੋਈ, ਮਾਲਕ ਵੀਰ ਦਾ ਨੰਬਰ ਚੱਲ ਰਿਹਾ ਉਹ ਨੋਟ ਕਰ ਲਓ, 9729937110 ਤੇ ਸੰਪਰਕ ਕਰ ਸਕਦੇ ਹੋ ਤੇ ਵੀਰ ਸਾਰੀ ਜਾਣਕਾਰੀ ਤੁਹਾਨੂੰ ਇਹਦੇ ਬਾਰੇ ਦੱਸ ਦੂਗਾ। ਜਲਾਲਾਬਾਦ ਦੇ ਵਿੱਚ ਇਹ ਜ਼ਮੀਨ ਹੈ ਜੀ। ਜੇਕਰ ਹੋਰ ਵੀ ਕੋਈ ਜ਼ਮੀਨਾਂ ਦੀ ਵੀਡੀਓ ਦੇਖਣੀ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਕੀ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।